ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia ਔਰ ਦੂਜੇ ਪਾਸੇ ਹਰਜਿੰਦਰ ਸਿੰਘ ਤੇ ਬਾਰ-ਬਾਰ ਅਪਡੇਟ ਬਦਲ ਰਹੀ ਹੈ, ਯਾਨੀ ਸਵੇ ਮਾਨ ਵਕੀਲ ਐਡਵੋਕੇਟ ਡਟ ਗਏ ਨੇ। ਅਮਰੀਕਾ ਦੇ ਵਿੱਚ ਹਾਦਸਾ ਹੁੰਦਾ ਇੱਕ ਟਰੱਕ ਡਰਾਈਵਰ ਨੌਜਵਾਨ ਪੰਜਾਬ ਦਾ, ਜਿਹਦਾ ਨਾਮ ਹੈ ਜੀ ਹਰਜਿੰਦਰ ਸਿੰਘ। ਤਾਂ ਹੁਣ ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ ਹਰਜਿੰਦਰ ਸਿੰਘ ਦੀ ਧਰਨ ਜਾ ਰਹੇ ਹਾਂ, ਔਰ ਦੂਜੇ ਪਾਸੇ Bikram Singh Majithia ਨੂੰ ਲੈ ਕੇ ਇੱਕ ਐਸੀ ਅਪਡੇਟ ਆ ਗਈ ਹੈ ਜਿਹਨੇ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ। ਐਸਆਈਟੀ ਦੀ ਟੀਮ ਹੈ ਜਿਹੜੀ ਉਹ ਨਾਭਾ ਜੇਲ੍ਹ ਦੇ ਵਿੱਚ ਪਹੁੰਚ ਚੁੱਕੀ ਹੈ। ਤਾਂ ਉਸ ਟੀਮ ਨੇ ਇੱਕ ਬਹੁਤ ਵੱਡਾ ਖੁਲਾਸਾ ਅੱਜ ਤੁਹਾਡੇ ਸਾਹਮਣੇ ਕਰਨ ਜਾ ਰਹੇ ਹਾਂ, ਕਿਉਂਕਿ ਚਾਰਜ ਸ਼ੀਟ ਦਾਖਲ ਹੁੰਦੇ ਹੀ ਬਹੁਤ ਵੱਡਾ ਭੁਚਾਲ ਪੈ ਗਿਆ Bikram Singh Majithia ਦੇ ਕੇਸ ਦੇ ਵਿੱਚ। ਕਹਿੰਦੇ ਜੀ ਚਾਲੀ ਹਜ਼ਾਰ ਪੰਨਿਆਂ ਦੇ ਜਿਹੜੇ ਟਰੰਕ ਭਰੇ ਸੀ ਚਾਰ, ਉਹਨਾਂ ਟਰੰਕਾਂ ਦੇ ਵਿੱਚ Bikram Singh Majithia ਦੀ ਜ਼ਿੰਦਗੀ ਕੈਦ ਹੈ। ਉਹਨਾਂ ਚਾਰ ਟਰੰਕਾਂ ਦੇ ਵਿੱਚ ਯਾਨੀ ਉਹਦੀ ਜ਼ਿੰਦਗੀ ਦੇ ਨਾਲ ਜੁੜੇ ਸਾਰੇ ਪੰਨੇ ਨੇ, ਜਿਨ੍ਹਾਂ ਨੂੰ ਚਾਲੀ ਹਜ਼ਾਰ ਪੰਨੇ ਕਿਹਾ ਗਿਆ। ਅੱਜ ਜਿਹੜੀ ਟੀਮ ਪਹੁੰਚੀ ਹੈ, ਐਸਆਈਟੀ ਦੀ ਟੀਮ ਹੈ, ਉਹ ਨਾਭਾ ਦੀ ਜੇਲ੍ਹ ਦੇ ਵਿੱਚ ਪਹੁੰਚ ਚੁੱਕੀ ਹੈ। ਇੱਕ ਤਾਂ ਇਸ ਤੇ ਤੁਹਾਡੇ ਸਾਹਮਣੇ ਬਹੁਤ ਵੱਡੀ ਖਬਰ ਸੁਣਾਵਾਂਗੇ, ਔਰ ਦੂਜੇ ਪਾਸੇ ਹਰਜਿੰਦਰ ਸਿੰਘ ਅਮਰੀਕਾ ਦੇ ਵਿੱਚ ਇੱਕ ਟਰੱਕ ਦੇ ਨਾਲ ਇੱਕ ਬਹੁਤ ਵੱਡਾ ਹਾਦਸਾ ਵਾਪਰਦਾ, ਤਾਂ ਉਹਨੂੰ ਲੈ ਕੇ ਬਾਰ-ਬਾਰ ਅਪਡੇਟ ਬਦਲ ਰਹੀ ਹੈ। ਉਸ ਦੀ ਖਬਰ ਆਉਂਦੀ ਹੈ ਪਹਿਲਾਂ ਰਾਹਤ ਦੀ। ਕਹਿੰਦੇ ਜੀ ਇੱਕ ਬਹੁਤ ਵੱਡੀ ਰਾਹਤ, ਜਿਹਦੇ ਉੱਤੇ ਆਪਾਂ ਸਵੇਰ ਜਿਹੜੀ ਕਿ ਵੀਡੀਓ ਪਾ ਚੁੱਕੇ ਹਾਂ, ਅੱਠ ਸਾਲ ਦੀ ਸਜ਼ਾ ਉਹਦੇ ਵਿੱਚ ਮੈਂ ਤੁਹਾਡੇ ਸਾਹਮਣੇ ਸੁਣਾਇਆ ਸੀ ਕਿ ਅੱਠ ਸਾਲ ਤੱਕ ਦੀ ਪੰਤਾਲੀ ਸਾਲ ਤੋਂ ਘਟਾ ਕੇ ਉਹਨੂੰ ਸਜ਼ਾ ਦਿੱਤੀ ਜਾ ਸਕਦੀ ਹੈ। ਔਰ ਦੂਜੇ ਪਾਸੇ ਵਕੀਲਾਂ ਨੇ ਤਾਂ ਇੱਕ ਹੋਰ ਹੀ ਦਾਅਵਾ ਕਰ ਦਿੱਤਾ, ਉਹ ਵੀ ਤੁਹਾਡੇ ਸਾਹਮਣੇ ਹੁਣ ਮੈਂ ਸੁਣਾਉਣ ਜਾ ਰਿਹਾ। ਸਵੇ ਮਾਨ ਵਕੀਲ ਨੇ, ਅਕਸਰ ਤੁਸੀਂ ਇਹਨਾਂ ਨੂੰ ਡੱਲੇਵਾਲ ਦੇ ਕੇਸ ਦੇ ਵਿੱਚ ਵੀ ਦੇਖਿਆ, ਜਦੋਂ ਧਰਨਾ ਲੱਗਦਾ ਖਨੌਰੀ ਬਾਰਡਰ ਤੇ, ਉਦੋਂ ਸਵੇ ਮਾਨ ਸਾਹਿਬ ਕਿਸਾਨਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ, ਯਾਨੀ ਪੰਜਾਬ ਭਰ ਦੇ ਲੋਕਾਂ ਦਾ ਕਹਿ ਲਓ, ਸਾਥ ਦੇ ਰਹੇ ਸੀ। ਔਰ ਹੁਣ ਹਰਜਿੰਦਰ ਦੇ ਹੱਕ ਦੇ ਵਿੱਚ ਸਵੇ ਮਾਨ ਡਾਕਟਰ ਵੀ ਨੇ, ਇਹ ਵਕੀਲ ਵੀ ਨੇ, ਡਾਕਟਰ ਵੀ ਨੇ। ਸੁਣੋ ਜਰਾ ਧਿਆਨ ਦੇ ਨਾਲ ਕਿ ਆਖਰ ਇਹਨਾਂ ਦਾ ਕੀ ਕਹਿਣਾ। ਉਸ ਤੋਂ ਬਾਅਦ Bikram Singh Majithia ਕੋਲ ਐਸਆਈਟੀ ਦੀ ਟੀਮ ਪਹੁੰਚ ਕੇ ਕੀ ਕਹਿੰਦੀ ਹੈ, ਉਹ ਵੀ ਤੁਹਾਡੇ ਸਾਹਮਣੇ ਸਾਂਝੀ ਕਰਾਂਗੇ। ਸੁਣੋ।
ਸਾਡਾ ਪੰਜਾਬੀ ਭਰਾ ਬਾਹਰਲੇ ਦੇਸ਼ ਚ ਆਇਆ ਤੇ ਅਸੀਂ ਉਹਦੀ ਹੈਲਪ ਨਹੀਂ ਕਰ ਪਾਉਂਦੇ ਤੇ ਲੱਖ ਲਾਹਨਤ ਹੈ ਸਾਡੀਆਂ ਕਮਾਈਆਂ ਤੇ। ਜਿਹੜਾ ਵੀ ਕੋਈ ਫਲੋਰੀਡਾ ਦਾ ਟੌਪ ਦਾ ਵਕੀਲ ਹੋਊਗਾ, ਇਸ ਮਸਲੇ ਨੂੰ ਹੈਂਡਲ ਕਰ ਸਕਦਾ ਹੋਊਗਾ, ਅਸੀਂ ਪੂਰਾ ਕਰਾਂਗੇ। ਪੱਗ ਵੀ ਨਹੀਂ ਬੰਨਣ ਦਿੰਦੇ ਉਹਨੇ। ਉਹਦਾ ਕ੍ਰਾਈਮ ਕੀ ਹੈ? ਕੋਈ ਟੈਰਰਿਸਟ ਆ ਉਹ? ਕੋਈ ਅੱਤਵਾਦੀ ਆ ਉਹ? ਸਾਡਾ ਨੌਜਵਾਨ ਮੁੰਡਾ ਪੰਜਾਬੀ ਆ, ਸਰਦਾਰ ਆ। ਜੇ ਅਸੀਂ ਨਹੀਂ ਉਹਨਾਂ ਨਾਲ ਖਲੋਵਾਂਗੇ ਤੇ ਗੋਰਿਆਂ ਨੇ ਕਿੱਥੇ ਖਲੋਣਾ? ਮੇਰੇ ਤੇ ਧਿਆਨ ਦੇ ਵਿੱਚ ਵੀ ਨਹੀਂ ਸੀ ਕਿ ਇਹਨੂੰ ਐਡਾ ਵੱਡਾ ਕੇਸ ਬਣਾ ਕੇ ਇਸ ਇਸ ਨੌਜਵਾਨ ਵਿਅਕਤੀ ਨੂੰ ਕਿੱਦਾਂ ਵਰਤਣ ਦੀਆਂ ਸਰਕਾਰਾਂ ਇਸ ਟਾਈਮ। ਜਿੰਨੀਆਂ ਮਰਜ਼ੀ ਤੁਸੀਂ ਪਟੀਸ਼ਨਾਂ ਸਾਈਨ ਕਰ ਲਓ, ਜੇ ਉਹ ਬੰਦੇ ਕੋਲ ਵਕੀਲ ਹੀ ਨਹੀਂ ਹੋਊਗਾ, ਅੱਜ ਤੁਸੀਂ ਸਾਰਿਆਂ ਨੇ ਵੇਖਿਆ ਹੋਊਗਾ, ਉਸ ਕੋਲ ਤਾਂ ਵਕੀਲ ਹੀ ਨਹੀਂ ਹੈਗਾ।
ਆਹ ਜਿਹੜੀ ਪਟੀਸ਼ਨ ਦੀ ਗੱਲ ਕੀਤੀ ਨਾ, ਇਹ ਪਟੀਸ਼ਨਾਂ ਪਟੂਸ਼ਨਾਂ ਦਾ ਕੋਈ ਮਤਲਬ ਨਹੀਂ ਹੁੰਦਾ। ਪਹਿਲੀ ਗੱਲ ਤਾਂ ਇਲੀਗਲ ਨਹੀਂ ਆ। ਉਹਨਾਂ ਨੇ ਇੱਕ ਅਸਾਈਲਮ ਦਾ ਕੇਸ ਜਿਹੜਾ ਉਹ ਉਹ ਫਾਈਲ ਕੀਤਾ। ਸਾਡੀ ਜਿਹੜੀ ਸਿੱਖ ਕਮਿਊਨਿਟੀ ਵੀ ਚੁੱਪ ਬੈਠੀ ਆ, ਸਾਡੀ ਜਿਹੜੀ ਪੰਜਾਬ ਦੀ ਕਮਿਊਨਿਟੀ ਆ ਉਹ ਵੀ ਚੁੱਪ ਬੈਠੀ ਆ। ਇੱਥੋਂ ਤੱਕ ਚੁੱਪ ਤੇ ਕੀ ਬਹਿਣਾ, ਕਈ ਲੋਕ ਉਹਨੂੰ ਹੀ ਅਟੈਕ ਕਰਨ ਦੀ ਕਹਿੰਦੇ ਆ ਕਿ ਯਾਰ ਬਹੁਤ ਇਹ ਹੋਇਆ, ਇਹ ਹੋਇਆ।
ਤਾਂ ਸੁਣ ਲਿਆ, ਸਵੇ ਮਾਨ ਵਕੀਲ ਨੇ ਜਿਹੜੇ, ਉਹ ਵੀ ਵਿਦੇਸ਼ ਵਿੱਚ ਬੈਠੇ ਨੇ, ਅਮਰੀਕਾ ਦੇ ਵਿੱਚ। ਤਾਂ ਹੁਣ ਪੰਜਾਬੀ ਹੋਣ ਦੇ ਨਾਤੇ ਉਹ ਚਟਾਨ ਦੀ ਤਰ੍ਹਾਂ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਡਟ ਗਏ ਨੇ। ਉਹ ਕਹਿੰਦੇ ਨੇ ਕਿ ਉਹਦਾ ਕ੍ਰਾਈਮ ਨਹੀਂ ਹੈ, ਉਸ ਬੰਦੇ ਨੇ ਗਲਤੀ ਦੇ ਨਾਲ ਯੂ ਟਰਨ ਮਾਰਿਆ ਤਾਂ ਉਸ ਦੇ ਨਾਲ ਭਾਈ ਹਾਦਸਾ ਵਾਪਰ ਗਿਆ, ਯਾਨੀ ਜਾਣਬੁੱਝ ਕੇ ਤਾਂ ਨਹੀਂ ਮਾਰਿਆ, ਇਹ ਗੱਲ ਤੈਅ ਹੈ, ਇਹ ਤਾਂ ਪੱਕੀ ਗੱਲ ਹੈ। ਪਰ ਹੁਣ ਇੱਕ ਪਾਸੇ ਦੇਖੋ ਵੀ ਪੰਜਾਬ ਦੇ ਵਿੱਚ ਕਿਹੋ ਜਿਹੇ ਦਿਲ ਨੇ ਸਾਡੇ ਪੰਜਾਬੀਆਂ ਦੇ। ਇੱਕ ਪੰਜਾਬੀ ਹੋਣ ਦੇ ਨਾਤੇ ਸਵੇ ਮਾਨ ਸਾਹਿਬ ਹਰਜਿੰਦਰ ਦੇ ਹੱਕ ਦੇ ਵਿੱਚ ਡਟੇ ਨੇ ਤੇ ਭਾਰਤ ਲਿਆਉਣ ਦਾ ਇੱਕ ਬਹੁਤ ਵੱਡੀ ਮੁਹਿੰਮ ਸਿਰਜਣਗੇ, ਕਿਉਂਕਿ ਉੱਥੋਂ ਪਹਿਲਾਂ ਰਾਹਤ ਦਿਵਾਉਣੀ ਆ, ਉਸ ਤੋਂ ਬਾਅਦ ਉਹਨਾਂ ਨੂੰ ਭਾਰਤ ਲਿਆਂਦਾ ਜਾ ਸਕਦਾ। ਇਹ ਖਬਰ ਤਾਂ ਜਿਹੜੀ ਸੀਗੀ ਹਰਜਿੰਦਰ ਸਿੰਘ ਤੇ। ਔਰ ਹੁਣ ਦੂਜੇ ਪਾਸੇ ਆ ਜਾਓ ਵੀ Bikram Singh Majithia, S I T the team ਜਿਹੜੀ ਪਹੁੰਚੀ ਨਾਭਾ ਜੇਲ੍ਹ ਦੇ ਵਿੱਚ ਅੱਜ ਬਿਕਰਮ ਸਿੰਘ ਮਜੀਠੀਆ ਤੇ, ਕਹਿੰਦੇ ਜੀ ਉਮਰ ਭਰ ਦਾ ਉਹਦੇ ਵਿੱਚ ਕਾਲਾ ਚਿੱਠਾ, ਉਹਨਾਂ ਚਾਰ ਟਰੰਕਾਂ ਦੇ ਵਿੱਚ ਕੈਦ ਆ, ਜਿਹੜੇ ਟਰੰਕਾਂ ਦੇ ਵਿੱਚ ਕਿਹਾ ਜਾ ਰਿਹਾ ਸੀ ਬਾਰ-ਬਾਰ ਕਿ ਵਿਜੀਲੈਂਸ ਬਿਊਰੋ ਨੇ ਹਾਈ ਕੋਰਟ ਦੇ ਅੰਦਰ ਚਾਰ ਟਰੰਕ ਭਰ ਕੇ ਚਲਾਨ ਪੇਸ਼ ਕਰ ਦਿੱਤਾ ਹੈ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਇੱਕ ਐਸੀ ਤਲਵਾਰ ਦੇ ਥੱਲੇ ਬੈਠੇ ਨੇ, ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਹੈ, ਕਿਉਂਕਿ ਪੰਜਾਬ ਦੇ ਲੋਕ ਪੰਜਾਬ ਦੀ ਸਰਕਾਰ ਦੇ ਨਾਲ ਹਾਮੀ ਭਰ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਨੂੰ ਵੀ ਛੱਡੋ, ਕਹਿੰਦੇ ਜੀ ਇਹਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕਰ ਦਿਓ। ਪਰ ਦੂਜੇ ਪਾਸੇ ਐਸਆਈਟੀ ਦੀ ਟੀਮ ਆ ਜਿਹੜੀ, ਹੁਣ ਉਹ ਬਹੁਤ ਵੱਡੇ ਖੁਲਾਸੇ ਕਰਨ ਜਾ ਰਹੀ ਹੈ ਤੁਹਾਡੇ ਸਾਹਮਣੇ ਕਿ ਭਾਈ ਬਿਕਰਮ ਸਿੰਘ ਮਜੀਠੀਆ ਨੂੰ ਲੰਮੇ ਟਾਈਮ ਲਈ, ਯਾਨੀ ਕਿ ਕਹਿੰਦੇ ਉਮਰ ਭਰ ਤੱਕ ਜੇਲ੍ਹ ਦੇ ਵਿੱਚ ਵੀ ਰਹਿਣਾ ਪੈ ਸਕਦਾ, ਕਿਉਂਕਿ ਇਹਦੇ ਵਿੱਚ ਇਕੱਲੇ ਨਸ਼ੇ ਤਸਕਰ ਜਾਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੀ ਨਹੀਂ, ਬਲਕਿ ਇਹਦੇ ਨਾਲ ਜੁੜਿਆ ਹੋਇਆ ਇੱਕ ਬਹੁਤ ਗੰਭੀਰ ਮੁੱਦਾ, ਪੰਜਾਬ ਦੇ ਪ੍ਰਤੀ ਮੁੱਦਾ ਜੁੜ ਗਿਆ। ਕਹਿੰਦੇ ਜੀ ਹੁਣ ਬਿਕਰਮ ਮਜੀਠੀਆ, ਤੁਸੀਂ ਆਮ ਹੀ ਗੱਲ ਸੁਣੀ ਹੈ ਕਿ ਪੰਜਾਬ ਦੀਆਂ ਮਾਵਾਂ ਭੈਣਾਂ ਕਹਿ ਰਹੀਆਂ, ਪੰਜਾਬ ਦਾ ਮੁੱਖ ਮੰਤਰੀ ਦੀ ਸਟੇਟਮੈਂਟ ਇਹ ਹੈ ਕਿ ਬਿਕਰਮ ਸਿੰਘ ਮਜੀਠੀਏ ਨੇ ਮਾਵਾਂ ਦੇ ਪੁੱਤ ਮਾਰੇ ਨੇ, ਭੈਣਾਂ ਦੇ ਭਰਾ ਮਾਰੇ ਨੇ। ਤੇ ਜੇਕਰ ਫਿਰ ਇਹ ਸਟੇਟਮੈਂਟ ਮੁੱਖ ਮੰਤਰੀ ਦੀ ਸੱਚ ਹੈ ਤਾਂ ਫਿਰ ਬਿਕਰਮ ਸਿੰਘ ਮਜੀਠੀਆ ਉਮਰ ਭਰ ਦੇ ਲਈ ਜੇਲ੍ਹ ਦੇ ਵਿੱਚ ਰਹਿ ਸਕਦੇ ਨੇ, ਕਿਉਂਕਿ ਤੁਸੀਂ ਆਪ ਹੀ ਜਾਣਦੇ ਹੋ ਇੱਕ ਕੈਦੀ ਜੇਕਰ ਉਹਨੇ ਕਤਲ ਕੀਤਾ ਤਾਂ ਉਸ ਨੂੰ ਕਿੰਨੀ ਕੁ ਸਜ਼ਾ ਹੋ ਸਕਦੀ ਹੈ, ਔਰ ਜੇਕਰ ਬੰਦੇ ਨੇ ਇੰਨੇ ਸਾਰੇ ਕ੍ਰਾਈਮ ਕੀਤੇ ਫਿਰ ਉਸ ਦੀ ਸਜ਼ਾ ਉਮਰ ਭਰ ਵੀ ਹੋ ਸਕਦੀ ਹੈ। ਇਹ ਬਿਕਰਮ ਸਿੰਘ ਮਜੀਠੀਏ ਦੇ ਜਿਹੜੇ ਤੱਥ ਨੇ ਉਹ ਲਗਾਤਾਰ ਤੁਹਾਡੇ ਸਾਹਮਣੇ ਧਰਦੇ ਜਾਵਾਂਗੇ, ਕਿਉਂਕਿ ਪੰਜਾਬ ਦੇ ਅੰਦਰ ਇਹਨਾਂ ਨੇ ਜਿਹੜੀ ਦਹਿਸ਼ਤਗਰਦੀ ਮਚਾਈ, ਇਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਨੌਜਵਾਨੀ ਦਾ ਘਾਣ ਕੀਤਾ। ਸਿੱਖ ਕੌਮ ਦੀ ਗੱਲ ਕਰੀਏ ਤਾਂ ਇਹਨਾਂ ਬਾਦਲਾਂ ਨੇ ਸਿੱਖ ਕੌਮ ਦੇ ਸੀਨੇ ਦੇ ਵਿੱਚ ਖੰਜਰ ਖੋਪ ਦਿੱਤਾ ਸੀ। ਕਿਉਂਕਿ ਕਈ ਵਾਰ ਤੁਸੀਂ ਸੁਣਿਆ ਦਾਦੂਵਾਲ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਖੜ ਕੇ ਕਿਹਾ, ਜਦੋਂ ਸੁਖਬੀਰ ਸਿੰਘ ਬਾਦਲ ਭਾਸ਼ਣ ਦਿੰਦੇ ਨੇ ਇਹ ਗੱਲ ਕਹੀ ਸੀ, ਕਹਿੰਦਾ ਜੇਕਰ ਸਾਡੀ ਸਰਕਾਰ ਦੇ ਅੰਦਰ ਕਿਸੇ ਦੇ ਨਾਲ ਜ਼ਿਆਦਤੀ ਹੋਈ ਹੈ ਤਾਂ ਤੁਸੀਂ ਮੈਨੂੰ ਦੱਸੋ। ਤਾਂ ਉੱਥੇ ਫਿਰ ਦਾਦੂਵਾਲ ਸਾਹਿਬ ਖੜੇ ਹੋਏ ਸੀ, ਕਹਿੰਦਾ ਸਾਡੇ ਨਾਲ ਹੋਈ ਹੈ। ਤਾਂ ਅੱਗੋਂ ਸੁਖਬੀਰ ਬਾਦਲ ਕਹਿੰਦਾ ਕਿਹੜੀ ਜ਼ਿਆਦਤੀ ਹੋਈ ਹੈ ਦੱਸੋ। ਉਹ ਕਹਿੰਦਾ ਤੁਸੀਂ ਆਪਣੇ ਰਾਜ ਦੇ ਅੰਦਰ ਜਦੋਂ ਡੇਰੇ ਵਾਲੇ ਸਾਧ ਨੇ ਤੁਹਾਡੀ ਸਰਕਾਰ ਬਣਾ ਦਿੱਤੀ ਤਾਂ ਫੇਰ ਤੁਸੀਂ ਸਾਨੂੰ ਜਿੰਨੇ ਵੀ ਅਸੀਂ ਸਿੱਖ ਨੌਜਵਾਨ ਉਹ ਡੇਰੇ ਵਾਲੇ ਸਾਧ ਦਾ ਯਾਨੀ ਸਰਸੇ ਵਾਲੇ ਦਾ ਵਿਰੋਧ ਕਰਦੇ ਸੀ, ਤਾਂ ਤੁਸੀਂ ਉਹਦੀ ਵਜ੍ਹਾ ਦੇ ਨਾਲ ਸਾਨੂੰ ਜੇਲ੍ਹਾਂ ਦੇ ਵਿੱਚ ਡੱਕਿਆ, ਸਾਡੇ ਨਾਲ ਦੇ ਸਿੰਘਾਂ ਦੇ ਉੱਤੇ ਗੋਲੀਆਂ ਚਲਵਾ ਦਿੱਤੀਆਂ, ਪਰਚੇ ਪਵਾ ਦਿੱਤੇ, ਬੱਚਿਆਂ ਤੋਂ ਦੂਰ ਕਰ ਦਿੱਤਾ। ਇਹ ਸਟੇਟਮੈਂਟ ਦਾਦੂਵਾਲ ਸਾਹਿਬ ਦੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਠੋਕ ਦਿੱਤੀ ਸੀ ਉਹਨਾਂ ਨੇ। ਤਾਂ ਹੁਣ ਇੱਥੇ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਸਮਝਣ ਦੀ ਲੋੜ ਹੈ, ਜਿਹੜੇ ਲੋਕ ਤੁਹਾਡੇ ਪੰਜਾਬ ਦੀ ਤੇ ਤੁਹਾਡੀ ਜ਼ਿੰਦਗੀ ਬਰਬਾਦ ਕਰ ਚੁੱਕੇ ਨੇ, ਉਹਨਾਂ ਨੇ ਦਲਦਲ ਐਸੀ ਬਣਾ ਦਿੱਤੀ ਪੰਜਾਬ ਦੇ ਅੰਦਰ, ਅੱਜ ਪੰਜਾਬ ਉਸੇ ਦਲਦਲ ਦੇ ਵਿੱਚ ਖੜਾ ਹੈ। ਜੇਕਰ ਕੱਢਣਾ ਤਾਂ ਪੰਜਾਬ ਦੀ ਸਰਕਾਰ ਜੇਕਰ ਸਿੱਧੇ ਕੰਮਾਂ ਤੇ ਆਈ ਹੈ ਤਾਂ ਭਾਈ ਇਹਨਾਂ ਦਾ ਸਾਥ ਦੇਣ ਦਾ ਹੱਕ ਬਣਦਾ। ਦੇਖੋ, ਮੁੱਖ ਮੰਤਰੀ ਚਾਹੇ ਭਗਵੰਤ ਮਾਨ ਚਾਹੇ ਕੋਈ ਹੋਰ ਹੈ, ਜੇਕਰ ਸਹੀ ਰਸਤੇ ਤੇ ਚੱਲਦਾ ਹੈ ਪੰਜਾਬ ਦੇ ਮੁੱਦਿਆਂ ਪ੍ਰਤੀ ਤਾਂ ਫੇਰ ਉਹਨਾਂ ਦੇ ਸਾਥ ਦੇਣ ਦੇ ਵਿੱਚ ਕੋਈ ਵੀ ਇਹਦੇ ਵਿੱਚ ਦੋ ਰਾਇਵਾਂ ਨਹੀਂ ਹੈਗੀਆਂ, ਕਿਉਂਕਿ ਪੰਜਾਬ ਨੂੰ ਲੀਡਰ ਉਹ ਚਾਹੀਦਾ ਜਿਹੜਾ ਪੰਜਾਬ ਦੇ ਮੁੱਦੇ ਚੱਕੇ। ਪਰ ਪੰਜਾਬ ਦੇ ਮੁੱਦੇ ਹਲੇ ਬਾਕੀ ਨੇ, ਸਰਕਾਰ ਹਲੇ ਸਾਰੇ ਮੁੱਦਿਆਂ ਦੇ ਉੱਤੇ ਕੰਮ ਹਲੇ ਤੱਕ ਵੀ ਨਹੀਂ ਕਰ ਪਾਈ, ਟਾਈਮ ਵੀ ਬਹੁਤ ਥੋੜਾ ਰਹਿ ਗਿਆ। ਪਰ ਸਾਡੀ ਵੀ ਅਪੀਲ ਹੈ ਕਿ ਜੇਕਰ ਭਗਵੰਤ ਮਾਨ ਮੁੱਖ ਮੰਤਰੀ ਚੰਗਾ ਚਾਹੁੰਦੇ ਨੇ ਕਿ ਕੋਈ ਹੋਰ ਪਾਰਟੀ ਪੰਜਾਬ ਦੇ ਅੰਦਰ ਨਾ ਆਵੇ, ਨਾ ਪੰਜਾਬ ਨੂੰ ਲੁੱਟੇ, ਤਾਂ ਅੱਜ ਤੋਂ ਇਹਨਾਂ ਮੁੱਦਿਆਂ ਦੇ ਉੱਤੇ ਕੰਮ ਕਰਨਾ ਸ਼ੁਰੂ ਕਰਨ। ਬਹੁਤ ਸਾਰੇ ਪੰਜਾਬ ਦੇ ਅੰਦਰ ਸਮਾਜ ਸੇਵੀ ਵੀ ਨੇ, ਉਹ ਅਕਸਰ ਬੋਲਦੇ ਰਹਿੰਦੇ ਨੇ, ਤਾਂ ਉਹਨਾਂ ਦੀ ਗੱਲ ਨੂੰ ਵੀ ਸੁਣਦੇ ਹੋਇਆਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਦਾ ਹੱਕ ਬਣਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।